ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਜੀ? ਆਪਣੇ ਬਈ ਜੀ ਅਮਰੀਕਾ ਨੇ ਤਿੰਨ ਕੁ ਜਹਾਜ਼ ਆ ਜਿਹੜੇ ਉਹ ਭਰ ਕੇ ਵਾਪਸ ਭੇਜੇ ਸੀ। ਤੇ ਇੱਕ ਵਾਰੀ ਨਾ ਸਾਰੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਆਬਾਦੀ ਆ ਆਪਣੇ ਦੇਸ਼ ਦੀ, ਤੇ ਇੱਕ ਵਾਰੀ ਤਾਂ ਸਾਰੇ ਇੰਡੀਆ 'ਤੇ ਅਸਰ ਪੈ ਚੁੱਕਿਆ ਸੀਗਾ, ਪੈ ਚੱਲਿਆ ਸੀ ਵੀ ਯਾਰ ਸਾਡੇ ਜਿਹੜੇ ਮੁੰਡੇ ਵਾਪਸ ਭੇਜਣੇ ਸ਼ੁਰੂ ਕਰਤੇ ਸੀ, ਹਨਾ। ਜੇ ਤੁਸੀਂ ਇਹ ਮੰਨ ਕੇ ਚੱਲੋ ਵੀ ਆਪਣੇ ਤਿੰਨ ਜਹਾਜ਼ ਭੇਜਣ ਨਾਲ ਇਹ ਮੰਨ ਲਾ ਹਾਲਾਤ ਬਣ ਗਏ ਸੀ, ਤੇ ਕੈਨੇਡਾ ਦੇ ਵੇਖ ਲਓ ਵੀ ਕੀ ਹਾਲਾਤ ਬਣੇ ਹੋਣਗੇ। ਨਾਰਮਲ ਗੱਲਾਂ ਬਾਤਾਂ ਦੇ ਵਿੱਚ ਬਈ ਮੇਰਾ ਮਕਸਦ ਤੁਹਾਨੂੰ ਸਮਝਾਉਣਾ ਹੁੰਦਾ, ਹਨਾ। ਤੁਸੀਂ ਉਸ ਨੂੰ ਸਹੀ ਸਮਝਣਾ, ਗਲਤ ਸਮਝਣਾ, ਹਨਾ, ਨੈਗੇਟਿਵ ਲੈਣਾ, ਪੋਜ਼ੀਟਿਵ ਲੈਣਾ, ਇਹ ਤੁਹਾਡੀ ਆਪਦੀ ਮਰਜ਼ੀ ਆ। ਕਿਉਂਕਿ ਜੋ ਮੈਂ ਦੇਖਦਾ, ਕੋਸ਼ਿਸ਼ ਕਰੀਦੀ ਆ ਇੱਕ ਆਮ ਨਾਗਰਿਕ ਦੀ ਤਰ੍ਹਾਂ ਤੁਹਾਡੇ ਨਾਲ ਉਹ ਗੱਲਬਾਤ ਆ ਜਿਹੜੀ ਉਹ ਸ਼ੇਅਰ ਕਰਨ ਦੀ। ਅਮਰੀਕਾ ਨੇ ਵੀ ਬਈ ਇੱਧਰੋਂ ਕਹਿ ਤਾ ਵੀ ਅਸੀਂ ਕੈਨੇਡਾ ਦੇ ਉੱਤੇ ਜਿਹੜਾ ਟੈਕਸ ਲਾਉਣਾ ਹੈਗਾ, ਬਟ ਹਜੇ ਟੈਕਸ ਉਹ ਲਾਇਆ ਨਹੀਂਗਾ। ਅਪ੍ਰੈਲ 'ਚ ਕਹਿੰਦੇ ਆ ਵੀ ਲੱਗ ਜੂਗਾ, ਪਤਾ ਨਹੀਂ ਲਾਉਣਾ ਕਿ ਨਹੀਂ ਲਾਉਣਾ, ਉਹ ਵੀ ਹਜੇ ਕੋਈ ਕਲੀਅਰ ਨਹੀਂਗਾ ਵੀ ਲੱਗੂਗਾ ਕਿ ਨਹੀਂ ਲੱਗੂਗਾ। ਪਰ ਇੱਕ ਵਾਰੀ ਤਾਂ ਬਈ ਕੈਨੇਡਾ ਦੇ ਉੱਤੇ ਇਸ ਚੀਜ਼ ਦਾ ਜਿਹੜਾ ਪੂਰਾ ਅਸਰ ਆ ਜਿਹੜਾ ਉਹ ਪੈ ਚੁੱਕਿਆ। ਕੈਨੇਡਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੇ ਆਪੋ ਆਪਣੇ ਕੰਮ ਆ ਉਹ ਘਟਾ ਦਿੱਤੇ ਹੈਗੇ ਆ ਕੈਨੇਡਾ ਦੇ ਵਿੱਚ। ਜੇ ਮੈਂ ਹੁਣ ਆਪਦੀ ਕੰਪਨੀ ਦੀ ਗੱਲ ਕਰਾਂ, ਮੈਂ ਪਿਛਲੇ 2.5-3 ਸਾਲ ਤੋਂ ਕੰਪਨੀ ਦੇ ਵਿੱਚ ਕੰਮ ਜਿਹੜਾ ਕਰ ਰਿਹਾ ਸੀਗਾ, ਤੇ ਮੇਰੀ ਕੰਪਨੀ ਦੇ ਵਿੱਚ ਵੀ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਚੁੱਕਿਆ। ਤੇ ਹੁਣ ਤੁਸੀਂ ਇਹ ਮੰਨ ਕੇ ਚੱਲੋ ਵੀ ਜੇ ਲੋਕਾਂ ਕੋਲ ਕੰਮ ਹੀ ਨਾ ਰਹੇ ਇੱਥੇ, ਤਾਂ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਹੈਗਾ ਵੀ 30-30, 35-35 ਲੱਖ ਰੁਪਈਆ ਜਿਹੜਾ ਉਹ ਇਨਵੈਸਟ ਆ ਜਿਹੜਾ ਉਹ ਕੈਨੇਡਾ ਦੇ ਕੰਟਰੀ ਦੇ ਵਿੱਚ ਆਉਣ ਦੇ ਲਈ ਇਨਵੈਸਟ ਆ ਜਿਹੜਾ ਉਹ ਕਰਨਾ ਚਾਹੀਦਾ। ਬਾਕੀ ਕਰਨੀ ਭੈਣ ਭਰਾਵਾਂ ਨੇ ਸਾਰਿਆਂ ਨੇ ਆਪਦੀ ਮਰਜ਼ੀ ਹੁੰਦੀ ਆ। ਮੈਂ ਤਾਂ ਇੱਕ ਸਿੱਧੇ ਸਾਦੇ ਤੇ ਸਿੰਪਲ ਸ਼ਬਦਾਂ ਦੇ ਵਿੱਚ ਜਿਹੜੀ ਉਹ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੁੰਦੀ ਆ, ਹਨਾ। ਕਿਉਂਕਿ ਹੁਣ ਤੁਸੀਂ ਦੇਖੋਗੇ ਜਦੋਂ ਹੁਣ ਸਟੂਡੈਂਟ ਨਹੀਂ ਆ ਰਹੇ, ਤੁਸੀਂ ਕਹਿ ਸਕਦੇ ਹੋ ਵੀ ਜ਼ਿਆਦਾਤਰ ਜਿਹੜਾ ਢਾਂਚਾ ਉਹ ਸਟੂਡੈਂਟਾਂ ਦੀਆਂ ਜਿਹੜੀਆਂ ਫੀਸਾਂ ਦੇ ਉੱਤੇ ਹੀ ਟਿਕਿਆ ਹੋਇਆ ਸੀਗਾ। ਸਟੂਡੈਂਟਾਂ ਨੂੰ ਇੱਥੇ ਕੰਮ ਮਿਲ ਰਿਹਾ ਸੀ, ਨਹੀਂ ਮਿਲ ਰਿਹਾ ਸੀ, ਕਿਸੇ ਵੀ ਬੰਦੇ ਨੂੰ, ਚਾਹੇ ਉਹ ਘਰ ਦਾ ਕਿਰਾਇਆ ਲੈਣ ਵਾਲਾ ਹੋਵੇ, ਠੀਕ ਆ, ਚਾਹੇ ਉਹ ਸਰਕਾਰ ਹੋਵੇ, ਚਾਹੇ ਕੋਈ ਬਿਜ਼ਨਸਮੈਨ ਹੋਵੇ, ਉਹਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਉਹਨੂੰ ਇਹ ਸੀਗਾ ਵੀ ਬਸ ਆਮਦਨ ਹੋ ਰਹੀ ਹੈ ਨਾ ਇਹਨਾਂ ਤੋਂ, ਉਹ ਬੈਟਰ ਆ। ਕਿਉਂਕਿ ਘੱਟ ਸੀਗੇ ਜਦੋਂ, ਜੇ ਸਟੂਡੈਂਟ ਵਧੇ, ਸਟੂਡੈਂਟ ਦੇ ਵਧਣ ਦੇ ਕਾਰਨ ਜਿਹੜੇ ਬਿਜ਼ਨਸਮੈਨ ਸੀ ਉਹਨਾਂ ਨੇ ਘੱਟ ਤਨਖਾਹਾਂ 'ਤੇ ਜਿਹੜੇ ਉਹ ਬੰਦੇ ਰੱਖਣੇ ਸ਼ੁਰੂ ਕੀਤੇ ਤੇ ਵੱਧ ਬਚਤਾਂ ਕੀਤੀਆਂ। ਹੁਣ ਜਿੱਥੇ 18-20 ਡਾਲਰ ਪੇ ਦੇਣੀ ਹੁੰਦੀ ਸੀ, ਉੱਥੇ ਆਮ ਹੀ ਆਪਣੇ ਨਾਗਰਿਕ ਜਿਹੜੇ ਰੈਸਟੋਰੈਂਟਾਂ ਵਾਲਿਆਂ ਨੇ 10-10, 12-12 ਡਾਲਰ 'ਤੇ ਵੀ ਕੰਮ ਕਰਵਾਏ। ਤੇ ਟਰੱਕ ਕੰਪਨੀਆਂ ਨੇ ਕਿੰਨੇ ਜਿਹੜੇ ਹੁਣ ਵੀ ਉਹ ਤਾਂ ਚੱਲੀ ਜਾਂਦਾ ਕੰਮ, ਟਰੱਕ ਕੰਪਨੀ ਵਾਲਿਆਂ ਨੇ ਕਿੰਨਿਆਂ ਨੇ ਜਿਹੜੇ ਮੁੰਡਿਆਂ ਦੀਆਂ ਜਿਹੜੀਆਂ ਤਨਖਾਹਾਂ ਮਾਰੀਆਂ। ਜੇ ਘਰਾਂ ਦੀ ਗੱਲ ਕਰੀਏ ਤਾਂ ਬਾਈ ਘਰਾਂ ਦੇ ਕਿਰਾਏ ਲੋਕਾਂ ਨੇ ਹੱਦੋਂ ਵੱਧ ਵਧਾ ਤੇ, ਤੇ ਇਹ ਨਹੀਂ ਦੇਖ ਰਹੇ ਸੀ ਵੀ ਉਹਨਾਂ ਕੋਲ ਕੰਮ ਹੈਗਾ ਸੀ ਜਾਂ ਹੈ ਨਹੀਂ ਸੀ। ਤੇ ਇਸ ਟਾਈਮ ਜਿਹੜੇ ਬਹੁਤ ਸਾਰੇ ਘਰ ਵੀ ਆ ਜਿਹੜੇ ਉਹ ਕਿਰਾਏ 'ਤੇ ਨਹੀਂ ਚੜ੍ਹ ਰਹੇ, ਕਿਉਂਕਿ ਸਟੂਡੈਂਟ ਘੱਟ ਗਏ ਆਉਣੇ। ਫਿਰ ਜੇ ਆਪਾਂ ਗੱਲਬਾਤ ਕਰੀਏ ਸਰਕਾਰ ਦੀ, ਹੈ ਨਾ, ਜਿਹਨੇ ਸਟੂਡੈਂਟ ਬੁਲਾਉਣ ਦੇ ਵਿੱਚ ਵੀਜ਼ੇ ਓਪਨ ਹੋਏ। ਸਟੂਡੈਂਟ ਪਹਿਲਾਂ 10,000 GIC ਦੇ ਕੇ ਆਉਂਦਾ ਸੀ, ਬਾਅਦ ਦੇ ਵਿੱਚ ਇਹਨਾਂ ਨੇ 20,000 ਕਰਤੀ ਤੇ ਫੀਸਾਂ ਕਾਲਜਾਂ ਨੇ ਇੰਨਾ ਕੁ ਚੱਕਤੀਆਂ ਵੀ ਬਿਨਾਂ ਦੱਸੇ ਤੋਂ ਹੀ। ਜੇ ਮੈਂ ਹੁਣ ਆਪਦੀ ਗੱਲ ਕਰਾਂ, ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਵੀ ਜੋ ਆਪਦੇ 'ਤੇ ਹੰਢਾਇਆ ਤੁਹਾਡੇ ਨਾਲ ਪਹਿਲਾਂ ਉਹ ਸ਼ੇਅਰ ਕਰੀਏ, ਹੈ ਨਾ। ਮੈਂ ਕਿਸੇ ਕਾਲਜ ਨੂੰ $13,000 ਫੀਸ ਦੇ ਕੇ ਆਇਆ ਸੀ ਤੇ ਮੈਨੂੰ ਐਂ ਸੀ ਵੀ ਚਲੋ ਦੂਜੇ ਸਾਲ ਦੀ ਫੀਸ ਵੀ 13 ਦੀ ਬਜਾਏ 15 ਹੋ ਜੂਗੀ, ਹੈ ਨਾ। ਪਰ ਬਾਈ ਜੀ ਬਿਨਾਂ ਦੱਸੇ ਕਾਲਜ ਨੇ ਇੱਥੇ ਆ ਕੇ $2000 ਵਧਾਤੀ ਸੀਗੀ, ਜਦੋਂ ਕਿ ਉੱਥੋਂ ਮੈਂ ਕਮਿਟਮੈਂਟ ਇਹ ਸੋਚ ਕੇ ਆਇਆ ਸੀ ਵੀ 13,000 ਫੀਸ ਹੀ ਆ। ਫਿਰ ਇੱਦੋਂ ਅਗਲੇ ਸਾਲ ਦੀ ਫੀਸ $18,000 ਨੂੰ ਕਰਤੀ ਸੀ। ਪਰ ਹੁਣ ਹਾਲਾਤ ਬਾਈ ਜੀ ਇਹ ਬਣ ਗਏ ਹੈਗੇ ਆ ਵੀ ਕਾਲਜਾਂ ਨੂੰ ਸਟੂਡੈਂਟ ਘਟਣ ਕਾਰਨ ਜਿਹੜੇ ਬਹੁਤ ਸਾਰੇ ਪ੍ਰੋਫੈਸਰ ਆ ਉਹਨਾਂ ਨੂੰ ਲੇ ਆਫ ਦੇਣੇ ਪੈ ਗਏ ਤੇ ਕਿਤੇ ਨਾ ਕਿਤੇ ਜਾ ਕੇ ਹੁਣ ਘਰਾਂ ਦੀਆਂ ਕੀਮਤਾਂ ਵੀ ਘਟੀਆਂ। ਪਰ ਬਈ ਹਜੇ ਕੰਮ ਧੰਦੇ ਦੇ ਹਾਲਾਤ ਹਜੇ ਉੱਦਾਂ ਜਿਹੇ ਹੀ ਆ, ਟਿਕੇ ਜਿਹੇ ਹੋਏ ਆ, ਕਿਉਂਕਿ ਕੰਮ ਜਿਹੜਾ ਡਿਪੈਂਡ ਕਰਦਾ ਹੈਗਾ ਬਿਜ਼ਨਸਮੈਨਾਂ ਦੇ ਜਾਂ ਕੱਚੇ ਮਾਲ 'ਤੇ, ਹੈ ਨਾ। ਪਰ ਜੇ ਟੈਕਸ ਲੱਗ ਜਾਂਦਾ ਤਾਂ ਮੈਨੂੰ ਲੱਗਦਾ ਵੀ ਹਾਲਾਤ ਹੋਰ ਵਿਗੜਨ ਦੇ ਕਾਰਨ ਬਣਨਗੇ। ਸੋ ਇੱਕ ਵਾਰੀ ਹਾਲਾਤਾਂ ਨੂੰ ਸਮਝ ਲਓ ਬਈ ਜੀ, ਹਜੇ ਟੈਕਸ ਲਾਇਆ ਨਹੀਂ ਹੈਗਾ। ਇੱਕ ਵਾਰੀ ਬਈ ਜੀ ਕੈਨੇਡਾ ਦੀਆਂ ਜਿਹੜੀਆਂ ਜ਼ਿਆਦਾਤਰ ਫੈਕਟਰੀਆਂ, ਜ਼ਿਆਦਾਤਰ ਕੰਪਨੀਆਂ ਹੈਗੀਆਂ, ਉਹ ਡਾਊਨ ਵੱਜ ਚੁੱਕੀਆਂ ਹੈਗੀਆਂ, ਚਾਹੇ ਇਸ ਗੱਲ ਨੂੰ ਮੰਨੇ ਚਾਹੇ ਕੋਈ ਨਾ ਮੰਨੇ। ਇਮੀਗ੍ਰੇਸ਼ਨ ਦਾ ਕੰਮ ਵੀ ਘਟਿਆ ਹੈਗਾ, ਠੀਕ ਹੈ ਜੀ। ਤੇ ਰੀਅਲ ਅਸਟੇਟ ਵਾਲਿਆਂ ਨੂੰ ਤੁਸੀਂ ਆਮ ਹੀ ਦੇਖ ਸਕਦੇ ਹੋ ਹਨਾ, ਨੱਚ ਨੱਚ ਕੇ ਘਰ ਆ ਜਿਹੜੇ ਉਹ ਵੇਚਣੇ ਪੈ ਰਹੇ ਆ। ਸੋ ਹਜੇ ਦੇਖੋ ਇੱਕ ਵਾਰੀ ਮਾਹੌਲ ਕੀ ਬਣਦਾ। ਸੋ ਜੇ ਇੱਕ ਵਾਰੀ ਆਪਾਂ ਦੇਖ ਰਹੇ ਹਾਂ ਬਾਈ ਜੀ, ਤੁਹਾਡੇ ਨਾਲ ਸ਼ੇਅਰ ਕਰ ਦਈਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ।